ਰਣਜੋਧ ਤੇ ਰਹਾ ਨੇ ਡੱਲੇਵਾਲ ਸਾਹਿਬ ਬਾਰੇ ਕੀਤੀ ਗੱਲਬਾਤ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਮਰਨ ਦਿਓ ਸੁਣੋ ਪੂਰੀ ਗੱਲਬਾਤ ਦੇਖੋ ਇੱਕ ਜੋ ਮੈਂ ਹਾਂ ਬੋਲਣ ਜਾ ਰਿਹਾ ਵਾਂ ਇਹ ਕਹਿ ਜਾ ਸੱਚ ਆ ਇਹ ਅੱਜ ਨਹੀਂ ਤਾਂ ਕੱਲ ਨੂੰ ਮੰਨਣਾ ਪੈਣਾ ਇਹ ਤਾਂ ਹੀ ਮੈਂ ਲਿਖਿਆ ਡਿਸਕ੍ਰਿਪਸ਼ਨ ਕਿ ਡੱਲੇਵਾਲ ਸਾਹਿਬ ਨੂੰ ਮਰਨ ਦਿਓ ਕੋਈ ਗੱਲ ਨਹੀਂ ਠੀਕ ਨਹੀਂ ਕਿਉਂਕਿ ਸੱਚ ਆ ਨਾ ਜਿਹੜਾ ਉਹ ਜ਼ਿਆਦਾ ਦੇਰ ਜਿਉਂਦਾ ਨਹੀਂ ਰਹਿ ਸਕਦਾ ਕਿਉਂਕਿ ਸੱਚ ਦੀ ਉਮਰ ਆ ਜਿਹੜੀ ਉਹ ਬਹੁਤ ਘੱਟ ਹੁੰਦੀ ਆ ਝੂਠ ਦੀ ਉਮਰ ਬੜੀ ਲੰਬੀ ਹੁੰਦੀ ਆ ਠੀਕ ਨੇ ਇਥੋਂ ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ ਉਹਦੇ ਵਿੱਚ ਸਾਰੀ ਦੇ ਸਾਰੀਆਂ ਜੱਥੇਬੰਦੀਆਂ ਇਕੱਠੀਆਂ ਸੀਗੀਆਂ ਤੇ ਜਦੋਂ ਵਾਪਸ ਆਇਆ ਤੇ ਫਿਰ ਆਪਣੀਆਂ ਦੋ ਬਣ ਗਈਆਂ ਇੱਕ ਰਾਜਨੀਤਿਕ ਬਣ ਗਿਆ ਤਾਂ ਰਾ ਇੱਕ ਗੈਰ ਰਾਜਨੀਤਿਕ ਬਣ ਗਿਆ ਟੜਾ ਦੋ ਟੜੇ ਬਣ ਗਏ ਜੇ ਹੇ ਉੱਥੇ ਇੱਕ ਮਹੀਨਾ ਹੋਰ ਬੈਠੇ 13 ਮਹੀਨੇ ਬੈਠੇ ਰਹੇ 13 13.5 ਮਹੀਨੇ 14 ਮਹੀਨੇ ਦੇ ਕਰੀਬ ਬੈਠੇ ਰਹੇ ਜੇ ਇੱਕ ਦੋ ਮਹੀਨੇ ਹੋਰ ਬੈਠੇ ਰਹਿੰਦੇ ਨਾ ਇਹ ਤੇ ਸਭ ਕੁਝ ਲੈ ਕੇ ਉੱਟਦੇ ਠੀਕ ਨਹੀਂ ਪਰ ਇਹਨਾਂ ਨੂੰ ਕਾਲੀ ਕੀ ਸੀ ਰਾਜੇਵਾਲ ਨੂੰ ਰੋਲਦੂ ਮਾਨਸੇ ਨੂੰ ਤੇ ਹੋਰ ਜਿਹੜੇ ਹ ਇਲੈਕਸ਼ਨਾਂ ਲੜੇ ਸੀਗੇ ਇਹ ਰਾਜੇਵਾਲ ਹੋ ਗਿਆ ਰੁਲਦੂ ਮਾਨਸਾ ਹੋ ਗਿਆ ਹੋਰ ਜਿੰਨੇ ਵੀ ਸੀਗੇ ਜਿਹੜੇ ਚੋਣਾ ਦੇ ਵਿੱਚ ਖੜੇ ਹੋਣੇ ਸੀ ਇਹਨਾਂ ਨੂੰ ਸੀਗਾ ਕਿ ਅਸੀਂ ਮੁੱਖ ਮੰਤਰੀ ਬਣ ਜਾਣਾ ਵਾ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕਰ ਲਾਂਗੇ ਤੇ ਇਹ ਲੋਕ ਜਿਹਨਾਂ ਦਾ ਮੈਂ ਨਾਮ ਲਿਆ ਵਾ ਰਾਜੇਵਾਲ ਹੋ ਗਿਆ ਰੁਲਦੂ ਮਾਨਸਾ ਹੋ ਗਿਆ ਇਹ ਉਹ ਲੋਕ ਨੇ ਰੁਲਦੂ ਮਾਨਸੇ ਵਰਗੇ ਜਿਹੜੇ ਗਏ ਟਰਾਲੀਆਂ ਦੇ ਵਿੱਚ ਤੇ ਆਏ ਫੋਰਚੂਨਰਾਂ ਦੇ ਵਿੱਚ ਹਾਰ ਪਵਾ ਕੇ ਸਿਰੋਪੇ ਪਵਾ ਕੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਵੀ ਲੱਗੇ ਵਾਪਸ ਆ ਕੇ ਤੇ ਇਹਨਾਂ ਦੇ ਉੱਪਰ ਇਲਜ਼ਾਮ ਵੀ ਲੱਗੇ 3000 ਕਰੋੜ ਦਾ ਮੋਰਚਾ ਵੇਚੜ ਤੇ ਕਦੇ ਟਾਬਿਆਂ ਦਾ ਕਦੇ ਆਪਣੇ ਪੱਠਿਆਂ ਦਾ ਕਦੇ ਸ਼ੈਲਰਾਂ ਦਾ ਕਦੇ ਆਟਤੀਆਂ ਦਾ ਬਹੁਤ ਕੁਛ ਇਹਨਾਂ ਤੇ ਹੋਇਆ ਜੀ ਪਰ ਇੱਕ ਗੱਲ ਆ ਯਾਰ ਉੱਥੇ ਆਪਾਂ ਜਿਹੜੇ 750 ਮੁੰਡਾ ਸਾਡਾ ਉੱਥੇ ਮਰ ਗਏ ਜਿਹਨਾਂ ਨੂੰ ਇਹ ਸ਼ਹੀਦ ਦਾ ਨਾਮ ਦਿੰਦੇ ਆ ਉਹਨਾਂ ਨੂੰ ਕੀ ਮਿਲਿਆ ਸਿਰ ਬਿੱਲ ਵਾਪਸ ਕਰਾ ਕੇ ਤੇ ਬਸ ਘਰੇ ਵਾਪਸ ਆ ਗਏ ਬਿੱਲ ਤਾਂ ਦੁਬਾਰਾ ਆ ਜਾਣਗੇ ਬਿੱਲਾਂ ਦਾ ਕੀ ਬਿੱਲ ਤਾਂ ਦੁਬਾਰਾ ਆ ਜਾਣਗੇ ਪਰ ਜਿਹੜੇ ਉਹ 750 ਮੁੰਡਾ ਸਾਡਾ ਮਰ ਗਿਆ ਠੀਕ ਨਹੀਂ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਰੈਂਦੀਆ ਮੰਗਾ ਬਣਾਉਣ ਲਈ ਤੇ ਡੱਲੇਆ ਸਾਹਿਬ ਨੇ ਧਰਨਾ ਲਾਇਆ ਦੁਬਾਰਾ ਤੇ ਅੱਜ 15 ਦਿਨ ਬਾਅਦ ਜਿਹੜਾ ਆਪਣੇ ਵਰਤ ਰੱਖਿਆ ਹੋਇਆ ਮਰਨ ਵਰਤ ਤੇ ਬੈਠੇ ਨੇ ਡੱਲੇਆ ਸਾਹਿਬ ਅੱਜ 15 ਦਿਨ ਗੁਜ਼ਰ ਗਏ ਨੇ ਦੇਖ ਲਓ ਤੁਸੀਂ ਉਹਦੇ ਹਾਲਾਤ ਕਿਸ ਹਾਲਾਤ ਦੇ ਵਿੱਚ ਆ ਗਏ ਆ ਤੇ ਉਹਦੀ ਸਿਹਤ ਦੇ ਵਿੱਚ ਕਿੰਨਾ ਫਰਕ ਪੈ ਗਿਆ 8 ਤੋਂ 9 10 ਕਿਲੋ ਦੇ ਕਰੀਬ ਉਹਦਾ ਤਾਂ ਵਜ਼ਨ ਘਟ ਗਿਆ ਠੀਕ ਨਹੀਂ ਉਮਰ ਦੇ ਹਿਸਾਬ ਨਾਲ ਤੁਸੀਂ ਦੇਖ ਲਓ 15 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ ਪਰ ਰਾਜੇਵਾਲ ਵਰਗੇ ਦੁਲਦੁਮਾਲਸੇ ਵਰਗੇ ਆਪਣੇ ਘਰਾਂ 'ਚ ਬੈਠੇ ਆ ਆਰਾਮ ਨਾਲ ਬੈਠੇ ਆ ਆਰਾਮ ਨਾਲ ਬੈਠੇ ਆ ਉਹਨਾਂ ਨੂੰ ਕੀ ਆ ਉਹ 3000 ਕਰੋੜ ਰੁਪਇਆ ਜੋ ਲੈ ਕੇ ਆਏ ਉਹ 400 500 ਕਰੋੜ ਰੁਪਇਆ ਜਿਹੜਾ ਹੋਰ ਇਕੱਠਾ ਹੋਇਆ ਸੀ ਉਹ ਸਾਰਾ ਦਾ ਹਿਸਾਬ ਹੀ ਮੰਗਿਆ ਸੀ ਨਾ ਡੱਲੇਵਾਲ ਸਾਹਿਬ ਨੇ ਡੱਲੇਆ ਸਾਹਿਬ ਨੇ ਹੀ ਕਿਹਾ ਸੀ ਕਿ ਭਾਈ ਤੁਸੀਂ 3000 ਕਰੋੜ ਦਾ ਬੋਰਚਾ ਵੇਚਿਆ ਵਾ 4 500 ਕਰੋੜ ਰੁਪਇਆ ਜਿਹੜਾ ਉ ਘੱਟਾ ਹੋਇਆ ਤੁਹਾਡੂ ਉਹ ਸਾਰਾ ਹਿਸਾਬ ਦੋ ਆ ਕੇ ਇਸ ਕਰਕੇ ਕੋਈ ਰਾਜਨੀਤਿਕ ਬਣ ਗਿਆ ਕੋਈ ਗੈਰ ਰਾਜਨੀਤਿਕ ਬਣ ਗਿਆ ਪਰ ਪੈਸਾ ਕੌਣ ਗਿਆ ਸੱਚ ਜਿਹੜਾ 750 ਬੁੱਢਾ ਸਾਡਾ ਮਰ ਗਿਆ ਉਹੋ ਪਿਸ ਰਹੇ ਆ ਜਿਹੜੇ ਹਜ਼ਾਰਾਂ ਕੇਸ ਪੈਂਡਿੰਗ ਰੇ ਜਿਹੜੇ ਹਜੇ ਵੀ ਦਿੱਲੀ ਜਾਂਦੇ ਨੇ ਆਪਣੇ ਕੇਸਾਂ ਵਾਸਤੇ ਜਾਂ ਹੋਰ ਠੱਕੇ ਖਾਂਦੇ ਦੇ ਵਿਚਾਰੇ ਜਿਨ੍ਹਾਂ ਦੇ ਕੋਲ ਕਰਾਇਆ ਵੀ ਹੈ ਨਹੀਂ ਦਿੱਲੀ ਜਾਣ ਲਈ ਪਿਸ ਤਾਂ ਹੋ ਰਹੇ ਨੇ ਰਾਜੇਵਾਲ ਵਰਗੇ ਰੁਲਦੂ ਮਾਨਸੇ ਵਰਗੇ ਤਾਂ ਹੋਟਲ ਖੋਲ ਕੇ ਬੈਠ ਗਏ ਆ ਆਈ ਸੀ ਵੀਡੀਓ ਇੱਕ ਰੁਲਦੂ ਮਾਨਸੇ ਦੀ ਹੋਟਲ ਖੁੱਲੇ ਆ ਜੀ ਢਾਬਾ ਖੁੱਲ ਗਿਆ ਆ ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ ਵਾ ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ ਮੈਂ ਵੀਡੀਓ ਇਹ ਤਾਂ ਪਾ ਰਿਆ ਕਿ ਰਾਤ ਮੈਂ ਦੇਖਿਆ ਕਿ ਲੱਖਾ ਸਿਧਾਣਾ ਤੇ ਅਬਦੋਜ ਮਾਨਵੀ ਨਾ ਉੱਥੇ ਜਾ ਕੇ ਡੱਲਿਆ ਸਾਹਿਬ ਦੇ ਨਾਲ ਬੈਠ ਕੇ ਵੀਡੀਓ ਪਾ ਰਹੇ ਸੀਗੇ ਮੈਂ ਲੱਖੇ ਨੂੰ ਇੱਕ ਗੱਲ ਪੁੱਛਣੀ ਚਾਹਦਾ ਕਿ ਲੱਖੇ ਜਿਹੜੇ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਆਪਣੇ ਪਰਿਵਾਰ ਨਾਲ ਇੱਕ 12 ਤਰੀਕ ਨੂੰ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ ਫੇਸਬੁੱਕ ਤੇ ਉੱਪਰ ਫੋਟੋ ਪਾਓ ਪਰ ਲੱਖੇ ਦੂਤੇ ਬਦੋਜ ਮਾਨ ਨੂੰ ਪੁੱਛਣਾ ਚਾਹੁੰਦਾ ਇਹ ਫੋਟੋ ਪਾਉਣ ਕੇ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ ਦੂਜੀ ਗੱਲ ਮੈਨੂੰ ਇਹ ਦੱਸ ਦੋ ਲੱਖੇ ਉਹ ਨਹੀਂ ਦੱਸ ਦੇਣ ਕਿ ਟਵਿੱਟਰ ਦੇ ਉੱਪਰ ਫੇਸਬੁੱਕਾਂ ਦੇ ਉੱਪਰ ਫੋਟੋ ਆ ਪਾ ਕੇ ਕੀ ਹੋ ਜਾਊਗਾ ਫਿਰ ਆਪਣੇ ਸਾਰੀਆਂ ਮੰਗਾ ਮੰਧੀਆਂ ਜਾਣਗੀਆਂ ਮੈਨੂੰ ਦੱਸ ਦੇਣ ਇਹ ਮੈਨੂੰ ਦੱਸ ਦੇ ਲੱਖਾ ਦੱਸ ਦੇ ਬਦੋਜ ਮਾਨ ਦੱਸ ਦੋ ਕਿ ਭਾਈ ਸਾਰੀਆਂ ਮੰਗਾ ਮੰਧੀਆਂ ਜਾਣਗੀਆਂ ਜੇ ਫੋਟੋ ਪਾਤਾ ਕੇ ਸਾਰੇ ਅਸੀਂ ਸਾਰੇ ਪੰਜਾਬ ਦੀ ਸਾਰੇ ਪੰਜਾਬ ਪਾ ਦੂਗਾ ਜਿਹਦੇ ਪੰਜਾਬੀ ਵੱਸਦੇ ਆ ਪੂਰੇ ਵਰਲਡ ਦੇ ਵਿੱਚ ਉਹ ਪਾ ਦੇਣਗੇ ਆਪਣੇ ਪਰਿਵਾਰ ਨਾਲ ਹੈਸ਼ਟੈਗ ਕਰਕੇ ਫਿਰ ਕੀ ਮੰਗਾ ਮੈਂ ਮੰਨ ਲਊਗਾ ਮੋਦੀ ਲੱਖੇ ਨੇ ਇਹ ਕਿਉਂ ਨਹੀਂ ਕਿਹਾ ਕਿ ਭਾਈ ਜਿਹੜੀ ਪਾਰਟੀ ਤੋਂ ਮੈਂ ਇਲੈਕਸ਼ਨ ਲੜੀ ਆ ਰਾਜੇਵਾਲ ਦੀ ਐਸਐਸਐਮ ਵੱਲੋਂ ਸੰਯੁਕਤ ਸਮਾਜ ਮੋਰਚਾ ਜਿਹੜਾ ਇਹਨੇ ਬਣਾਇਆ ਸੀਗਾ ਰਾਜਨੀਤਿਕ ਉਹਦੇ ਪ੍ਰਧਾਨ ਰਾਜੇਵਾਲ ਆ ਉਹਦੇ ਵੱਲੋਂ ਇਲੈਕਸ਼ਨ ਵੀ ਲੜੀ ਸੀ ਲੱਖੇ ਨੇ ਐਮਐਲਏ ਦੀ ਲੱਖੇ ਨੇ ਕਿਉਂ ਨਹੀਂ ਕਿਹਾ ਬੈਠ ਕੇ ਕਿ ਭਾਈ ਅਸੀਂ ਸਾਰੀਆਂ ਤੇਰਾਂ ਨੂੰ ਇਕੱਠੀਆਂ ਕਰਾਂਗੇ ਪਹਿਲਾਂ ਉਹਨਾਂ ਨੂੰ ਪਿਛਲਾ ਵੀ ਲਵਾਂਗੇ ਹਿਸਾਬ ਤੇ ਨਾਲ ਕਹਾਂਗੇ ਭਾਈ ਆ ਕੇ ਬੈਠੋ ਲੱਖੇ ਨੇ ਵੀਡੀਓ ਕਿਉਂ ਨਹੀਂ ਪਾਈ ਰਾਜੇਵਾਲ ਦੇ ਉੱਪਰ ਜਾਂ ਰੁਲਦੂ ਮਾਨਸੇ ਦਾ ਨਾਮ ਕਿਉਂ ਨਹੀਂ ਲਿਆ ਹਾਲਾਂਕਿ ਜਿੱਦਾਂ ਕਾਲੇ ਪਾਣੀ ਦਾ ਮੋਰਚਾ ਲੱਗਿਆ ਹੋਇਆ ਸੀ ਇਹਨਾਂ ਨੇ ਲਾਇਆ ਸੀ ਲੁਧਿਆਣੇ ਰਾਜੇਵਾਲ ਉਧਰ ਤਾਂ ਪਹੁੰਚਿਆ ਹੋਇਆ ਸੀ ਉੱਥੇ ਲੱਖੇ ਸਪੋਰਟ ਕਰਤਾ ਰਾਜੇਵਾਲ ਪਹੁੰਚ ਗਿਆ ਸੀ ਤੇ ਲੱਖਾ ਕਿਉਂ ਨਹੀਂ ਨਾਮ ਲੈ ਰਿਹਾ ਉਹਦਾ ਬਾਰ-ਬਾਰ ਲੱਖਾ ਬਾਰ-ਬਾਰ ਕਮਾ ਕਿਉਂ ਰਿਹਾ ਮੁੱਦੇ ਨੂੰ ਇਸ ਮੁੱਦੇ ਦੇ ਉੱਪਰ ਕਿਉਂ ਨਹੀਂ ਆ ਰਹੇ ਆ ਕਿ ਭਾਈ ਮੋਰਚਾ ਵੇਚਿਆ ਗਿਆ ਪਹਿਲਾ ਪਹਿਲਾ ਜਿਹੜਾ 400 500 ਕਰੋੜ ਰੁਪਈਆ ਸਾਡੇ ਪੰਜਾਬੀਆਂ ਨੇ ਬੇਹਤ ਤਰੀਕ ਮਾਈ ਬਾਹਰੋਂ ਫੰਡਿੰਗ ਕੀਤੀ ਉਹ ਸਾਰਾ ਅਜੇ ਦੇ ਜੇਬਾਂ 'ਚ ਗਿਆ ਰਾਜੇਵਾਲ ਹੋ ਗਿਆ ਰੋਲਦੂਬਾ ਹੋ ਗਿਆ ਹੋਰ ਜਿੰਨੇ ਵੀ ਸੀਗੇ ਇਧਰ ਜੇਬਾਂ 'ਚ ਗਏ ਆ ਉਹ ਪੈਸੇ ਉਹ ਪੈਸਾ ਕੌਮ ਦਾ ਪੈਸਾ ਸੀ ਉਹ ਉਹਨਾਂ ਦੇ ਕੰਮ ਆਉਣਾ ਚਾਹੀਦਾ ਸੀਗਾ ਜਿਹੜੇ ਵਿਚਾਰਿਆਂ ਦੇ ਆਪਣੇ ਲੱਤਾ ਮਹਾ ਖੜ ਗਈਆਂ ਕਿਸੇ ਦੀ ਡਿਡ ਦੀ ਹੱਡੀ ਟੁੱਟ ਗਈ ਕਿਸੇ ਨੇ ਆਪਣਾ ਕੇਸ ਲਈ ਜਾਣਾ ਦਿੱਲੀ ਕਿਸੇ ਨੇ ਵਕੀਲ ਕਰਨਾ ਜਿਨ੍ਹਾਂ ਦੇ 750 ਬੁੱਢੇ ਮਰ ਗਏ ਉਹ ਮਰ ਗਏ ਕਹੂਗਾ ਮੈਂ ਸ਼ਹੀਦ ਨਹੀਂ ਕਹੂਗਾ ਸ਼ਹੀਦ ਉਹਦੋਂ ਹੁੰਦੇ ਜਦੋਂ ਕੋਈ ਬਣਦਾ ਸਰਮਾਨ ਮਿਲ ਨਾ ਹੋਵੇ ਮੈਂ ਮਰ ਗਏ ਜਿਹੜੇ 750 ਬੁੱਢਾ ਸਾਡਾ ਮਰ ਗਏ ਆ ਉਹਨਾਂ ਦੇ ਕਿਸੇ ਪਰਿਵਾਰ ਚੋਂ ਵੀ 400 ਕਰੋੜ ਚੋਂ ਕੁਝ ਦਿੱਤਾ ਕਿਸੇ ਨੇ ਐਸੇ ਗੱਲ ਨੂੰ ਲੈ ਕੇ ਰਾਜੇਵਾਲ ਨੇ ਡੱਲੇਵਾਲ ਸਾਹਿਬ ਤੇ ਰੋਪ ਲਾਏ ਡੱਲੇਵਾਲ ਸਾਹਿਬ ਨੇ ਰਾਜੇਵਾਲ ਨੂੰ ਕਿਹਾ ਪਰ ਪਿਸਿਆ ਕੌਣ ਇੱਥੇ ਮੈਂ ਤਾਂ ਹੀ ਕਿਹਾ ਡੱਲਿਆ ਸਾਹਿਬ ਨੂੰ ਮਰਨ ਦੋ ਪਤਾ ਹੋਣ ਚੱਕਰ ਕੀ ਆ ਸੱਚ ਜਿਆਦਾ ਲੰਬਾ ਨਹੀਂ ਜਿਓ ਸਕਦਾ ਸੱਚ ਦੀ ਉਮਰ ਬੜੀ ਛੋਟੀ ਹੁੰਦੀ ਆ ਬੜੀ ਓ ਛੋਟੀ ਹੁੰਦੀ ਆ ਜਿਹੜਾ ਝੂਠ ਆ ਉਹ ਥੋੜਾ ਜਿਆਦਾ ਦਿਰ ਚੱਲਦਾ ਰਹਿੰਦਾ ਵਾ ਜਿਹੜਾ ਸੱਚ ਆ ਉਹ ਛੋਟਾ ਹੁੰਦਾ ਉਹਦੀ ਉਮਰ ਬੜੀ ਛੋਟੀ ਹੁੰਦੀ ਆ ਪਾਣੀ ਦੇ ਬੁਲਪਲੇ ਦੀ ਕੀ ਉਮਰ ਹੁੰਦੀ ਆ ਕੋਸ਼ ਬੜੀ ਕਿਸੇ ਟਾਈਮ ਵੀ ਫਟ ਸਕਦਾ ਤਾਂ ਹੀ ਤਾਂ ਮੈਂ ਕਿਹਾ ਡੱਲਿਆ ਸਾਹਿਬ ਨੂੰ ਮਰਨ ਦੋ ਠੀਕ ਈ ਇੱਥੇ ਜਿਹੜੀਆਂ ਰਾਜਨੀਤਿਕ ਆਪਣੇ ਬਣਾ ਕੇ ਬੈਠੇ ਆਪਣੀ ਪਾਰਟੀ ਰਾਜੇਵਾਲ ਵਰਗੇ ਰੁਲਦੂ ਬਾਲਸੇ ਵਰਗੇ ਹੋਰ ਜਿੱਦੇ ਵੀ ਦੇ ਰਾਜਨੀਤਿਕ ਇਹਨਾਂ ਨੂੰ ਕੁਝ ਨਹੀਂ ਫਰਕ ਪੈਣਾ ਇਹਨਾਂ ਨੂੰ ਕੋਈ ਫਰਕ ਨਹੀਂ ਇਹ ਤਾਂ ਚਾਹਦੇ ਨੇ ਡੱਲੇਆ ਸਾਹਿਬ ਮਰਨ ਕਿਹਨਾਂ ਨੂੰ ਮੁੜ ਕੇ ਸਵਾਲ ਕਰਨ ਵਾਲਾ ਕੋਈ ਨਾ ਰਹੇ ਇਹ ਤਾਂ ਚਾਹਦੇ ਨੇ ਆਪ ਇਹ ਤਾਂ ਆਪ ਚਾਹੁੰਦੇ ਨੇ ਕਿ ਡੱਲੇਆ ਸਾਹਿਬ ਮਰਨ ਇਹ ਥੋੜਾ ਚਾਹੁੰਨਗੇ ਕਿ ਡੱਲੇਆ ਸਾਹਿਬ ਦੀ ਲੰਬੀ ਉਮਰ ਹੋਵੇ ਮੁੜ ਕੇ ਇਹਨਾਂ ਨੂੰ ਸਵਾਲ ਕਰਨ ਵਾਲਾ ਬੰਦਾ ਨਾ ਮੁੱਕ ਉਹ ਹੋ ਜਾਣਾ ਮੈਨੂੰ ਇੱਕ ਚੀਜ਼ ਦੱਸੋ ਬਾਈ ਲੱਖੇ ਨੇ ਤੇ ਅਬਦੋਜ ਮਾਨ ਨੇ ਕਿ ਲੋਕਾਂ ਨੂੰ ਲਾਂਤਾਂ ਪਾਉਂਦੇ ਪੈਸੀ ਬੈਠੇ ਉੱਥੇ ਇਧਰ ਨੂੰ ਇਹ ਪੁੱਛਣ ਨਾਲ ਹੋਵੇ ਲੱਖੇ ਨੂੰ ਤੇ ਅਬਦੋਜ ਮਾਨ ਨੂੰ ਦੋਨਾਂ ਨੂੰ ਕਿ ਲੋਕੀ ਮੋਰਚੇ ਤੇ ਕਿਉਂ ਨਹੀਂ ਜਾ ਰਹੀ ਪਹਿਲਾਂ ਤਾਂ ਇਹ ਦੱਸੜ ਫਿਰ ਮੈਂ ਦੱਸਦਾ ਕਿਉਂਕਿ ਲੋਕਾਂ ਦਾ ਮੋਹ ਭੰਗ ਹੋ ਗਿਆ ਮੋਰਚਿਆਂ ਤੋਂ ਮੋਰਚੇ 'ਚ ਅੱਜ ਤੱਕ ਮਿਲੇ ਆ ਕੀ ਕਿਸੇ ਨੂੰ ਤਾਂ ਲੋਕਾਂ ਦਾ ਮੈਂ ਪਿਛਲੇ ਸਾਲ ਇਹ ਸਾਲ ਸਵਾ ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਇੰਟਰਵਿਊ ਦਿੱਤੀ ਸੀ ਉਹ ਜਨਤਾ ਸਪੋਕਸਮੈਨ ਤੇ ਉਹ ਪਈ ਹੋਗੀ ਮੇਰੇ ਜਾ ਕੇ ਆਈਡੀ ਤੇ ਚੈੱਕ ਕਰ ਲਿਓ ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਜਿਹੜੇ ਬਾਰ ਬਾਰ ਹ ਬੋਰਚੇ ਲੱਗ ਰਹੇ ਤੇ ਜੋ ਵੀ ਹੋਣਾ ਤੁਸੀਂ ਦੇਖਿਓ ਇਹ ਤਾਂ ਜਾਮ ਕੀ ਹੁਣ ਕਿੰਨਾ ਬੁਰਾ ਹੋਣਾ ਅੱਜ ਉਹੀ ਗੱਲ ਹੋ ਗਈ ਆ ਅੱਜ ਬੋਰਚਿਆਂ ਦੇ ਵਿੱਚ ਲੋਕੀ ਜਾਣਾ ਬੰਦ ਕਰ ਰਹੇ ਆ ਕੋਈ ਵਪਾਰੀ ਪਹੁੰਚਿਆ ਕੋਈ ਆੜਤੀਆ ਪਹੁੰਚਿਆ ਕੋਈ ਆਪ ਬੰਦਾ ਪਹੁੰਚਿਆ ਉੱਥੇ ਨਾ ਸਿਰਫ ਜਿਹੜੀ ਯੂਨੀਅਨ ਵਾਲੇ ਬੰਦੇ ਬੈਠੇ ਆ ਇਹ ਕਿਉਂ ਹੋਇਆ ਉਹ ਇਸ ਕਰਕੇ ਹੋਇਆ ਕਿ ਪਹਿਲੇ ਕਿਸਾਨੀ ਅंदोलਨ ਦੌਰਾਨ ਲੋਕਾਂ ਦੀ ਗੱਲਾਂ ਹੀ ਨਹੀਂ ਸੁਣੀਆਂ ਗਈਆਂ ਉਹ ਕਹਿੰਦੇ ਰਹੇ ਕਿ ਬੈਠੇ ਰੋ ਬਹਿਜੋ ਬਹਿਜੋ ਮਿੰਟਾਂ ਦੋ ਵੀਂ ਦੇ ਬਹਿਜੋ ਅਜੇ ਕੋਈ ਨਹੀਂ ਕਿਸੇ ਨੇ ਸੁਣੀ ਆਪਣੀ ਇੱਥੇ ਆ ਕੇ ਮਰਜ਼ੀਆਂ ਕੀਤੀਆਂ ਕੋਈ ਕੋਈ ਮੁੱਖ ਮੰਤਰੀ ਦੀ ਆੜਦੇ ਆਪਣੇ ਆ ਗਿਆ ਮੁੱਖ ਮੰਤਰੀ ਦੇ ਕਿ ਮੈਂ ਮੁੱਖ ਮੰਤਰੀ ਬਣ ਜਾਣਾ ਕੋਈ ਐਮਐਲਏ ਕਹਿੰਦਾ ਮੈਂ ਬਣ ਜਾਣਾ ਕੋਈ ਕਹਿੰਦਾ ਮੈਂ ਹੋਮ ਮਿਨਿਸਟਰ ਬਣ ਜਾਣਾ ਠੀਕ ਨੇ ਲੋਕਾਂ ਦਾ ਵਿਸ਼ਵਾਸ ਉੱਠ ਖੜਿਆ ਬੋਰਚਿਆਂ ਤੋਂ ਹੋਰ ਲੋਕੀ ਕਿਉਂ ਗੱਲ ਪੈਦੇ ਨੇ ਮੋਰਚਿਆਂ ਵਾਲਿਆਂ ਤੇ ਕਿ ਭਾਈ ਜੀ ਸੜਕ ਬੰਦ ਕਰਕੇ ਬੈਜੇ ਨੇ ਉਹ ਇਸ ਕਰਕੇ ਕਿ ਕੋਈ ਵੀ ਮੋਰਚਾ ਅਜ ਤੱਕ ਭਾਈ ਤੂੰ ਦੱਸ ਦੋ ਕਿ ਸਿਰੇ ਚੜਿਆ ਹੋਵੇ ਵੀ ਕਿਹਾ ਤਾਂ ਹਰੇਕ ਹੀ ਆ ਪਰ ਸਿਰੇ ਕੋਈ ਵੀ ਨਹੀਂ ਚੜਿਆ ਆ ਦਿੱਲੀ ਵਾਲਾ ਸਭ ਤੋਂ 14 ਮਹੀਨੇ ਜਿਹਨੂੰ ਆਪਾਂ ਸਭ ਤੋਂ ਵੱਡਾ ਤੇ ਸਭ ਤੋਂ ਪਵਿੱਤਰ ਕਹਿੰਦੇ ਸੀਗੇ ਮੋਰਚਾ ਉਹ ਵੀ ਇਹਦਾਂ ਨੇ ਬੇਸਤਰਾ ਚੇ ਵਾਲ ਵਰਗੇ ਨੇ ਰੋਲਦੂ ਬਾਂਸੇ ਵਰਗੇ ਨੇ ਅਈ ਤਾਂ ਮੈਂ ਕਹਿੰਦਾ ਡੱਲਿਆ ਸਾਹਿਬ ਨੂੰ ਮਾਰਨ ਤੋ ਯਾਰ ਇੱਥੇ ਕੋਈ ਦਾ ਰਾਜੀ ਆਲੂ ਫਰਕ ਪੈਣਾ ਨਾ ਰੋਲਦੂ ਵਾਂਸੇ ਨੂੰ ਫਰਕ ਪੈਣਾ ਫਰਕ ਕਿਹਨੂੰ ਪੈਣਾ ਪਰਿਵਾਰ ਨੂੰ ਪੈਣਾ ਉਹਨਾਂ ਦੇ ਠੀਕ ਨਹੀਂ ਯੂਨੀਅਨ ਵਾਲਿਆਂ ਦੇ ਤਾਂ ਇੱਕ ਪ੍ਰਧਾਨ ਗਿਆ ਦੂਜੇ ਨੂੰ ਲਾਦਣਗੇ ਪ੍ਰਧਾਨ ਫਰਕ ਤਾਂ ਉਸ ਪਰਿਵਾਰ ਨੂੰ ਪੈਣਾ ਜਿਹਦਾ ਇੱਕ ਜੀ ਘਟਣਾ ਜਿਹਦਾ ਇੱਕ ਪਰਿਵਾਰ ਚੋਂ ਜੀ ਜਿਹੜਾ ਪੋਤਾ ਆਪਣੇ ਦਾਦੇ ਨੂੰ ਕਹਿ ਰਿਹਾ ਵਾ ਜਿਹੜਾ ਪੋਤਾ ਆਪਣੇ ਪਿਓ ਨੂੰ ਕਹਿ ਰਿਹਾ ਵਾ ਨਾਲ ਬੈਠਾ ਵਾ ਜਿਹੜਾ ਪੋਤਾ ਤੇ ਪੁੱਤ ਜਿਹੜਾ ਆਪਣੇ ਦਾਦੇ ਤੇ ਆਪਣੇ ਪਿਓ ਦੇ ਨਾਲ ਜਿਹੜਾ ਬੈਠਾ ਵਾ ਫਰਕ ਤਾਂ ਉਹ ਨੂੰ ਪੈਣਾ ਕਿਸੇ ਨੂੰ ਕੀ ਫਰਕ ਪੈਣਾ ਯੂਨੀਅਨਾਂ ਤਾਂ ਚੱਲੀ ਜਾਣੀਆਂ ਰਹੀਆਂ ਯਾਰ ਠੀਕ ਹੈ ਯੂਨੀਅਨਾਂ ਤਾਂ ਚੱਲੀ ਜਾਣੀਆਂ ਨੇ ਪਰ ਸਵਾਲ ਤਾਂ ਇਹ ਆ ਕਿ ਰਾਜੇਵਾਲ ਤੇ ਰੁਲਦੂ ਮਾਨਸਾ ਅੱਜ ਕਿੱਥੇ ਖੜੇ ਆ ਦੱਲੇਆਲ ਸਾਹਿਬ ਤਾਂ ਆਪਣਾ ਫਰਜ਼ ਨਿਭਾ ਰਹੇ ਆ ਪਰ ਰਾਜੇਵਾਲ ਤੇ ਰੁਲਦੂ ਮਾਨਸਾ ਅੱਜ ਕਿੱਥੇ ਖੜੇ ਆ ਤੇ ਬਾਕੀ ਦੇ ਜਿਹੜੇ ਰਾਜਨੀਤਿਕ ਬਣਾ ਕੇ ਬੈਗੇ ਉਹ ਕਿੱਥੇ ਖੜੇ ਆ ਮੈਨੂੰ ਲੱਖੇ ਨੂੰ ਇੱਕ ਗੱਲ ਪੁੱਛਦਾ ਮੈਂ ਲੱਖੇ ਨੂੰ ਲੱਖਾ ਜਦ ਦੇਖੋ ਲੋਕਾਂ ਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ ਰਾਜੇਵਾਲੂ ਤੂੰ ਕਿਹਾ ਬੁਰਾ ਭਲਾ ਤੂੰ ਰਾਜੇਵਾਲੂ ਕਿਹਾ ਇੱਕ ਵਾਰ ਵੀ ਕਿ ਰਾਜੇਵਾਲ ਸਾਹਿਬ ਆਓ ਇੱਥੇ ਇੱਥੇ ਆਓ ਅੱਜ ਲੋੜ ਆ ਤੁਹਾਡੀ ਆਓ ਇੱਥੇ ਡੱਲੇਵਾਲ ਸਾਹਿਬ ਕੋਲ ਰੁਲਦੂ ਮਾਨਸੇ ਦੇ ਪਿੰਡਾ ਵਾਲ ਦਾ ਮਾਨਸੇ ਦਾ ਕਿਹਾ ਲੱਖੇ ਨੇ ਤੇ ਤੋਜ ਮਾਨ ਲੈ ਕੇ ਰੁਲਦੂ ਮਾਨਸੇ ਨੂੰ ਲਿਆਓ ਇੱਥੇ ਕਿਹਾ ਲੱਖੇ ਨੇ ਲੋਕਾਂ ਨੂੰ ਕਹਿਣ ਲੱਗ ਜਾਨੇ ਲੋਕਾਂ ਦਾ ਤਾਂ ਉਹ ਭੱਗ ਹੋ ਗਿਆ ਲੋਕਾਂ ਦਾ ਤਾਂ ਵਿਸ਼ਵਾਸ ਉੱਠ ਖੜਿਆ ਮੋਰਚੀਆਂ ਤੋਂ ਜਮਾਈ ਉੱਠ ਖੜਿਆ ਵਿਸ਼ਵਾਸ ਇਹ ਸਭ ਦੇ ਜਿਵੇਂ ਵਾਰ ਵੀ ਲੱਖੇ ਵਰਗੇ ਆ ਲੱਖੇ ਵਰਗੇ ਰਾਜੇਵਾਲ ਵਰਗੇ ਆ ਕਿ ਬੋਰਚਾ ਚੱਕ ਲਾ ਲੈਣਾ ਮੋੜ ਕੇ ਲੈ ਦੇ ਕੇ ਬਾ ਖਤਮ ਕਰ ਦੇਣਾ ਕੋਈ ਨਿਕਲਿਆ ਅਜ ਤੱਕ ਮੋਰਚੇ ਚ ਆ ਲੱਖੇ ਦੇ ਕਾਲੇ ਪਾਣੀ ਵਾਲਾ ਮੋਰਚਾ ਲਾਇਆ ਕਿੰਨੇ ਕ ਬੰਦੇ ਸੀ 1500 2000 ਵੱਤ ਵੱਤ ਇੰਨੇ ਯਾਰ ਉਹ ਵੀ ਸਾਰੇ ਬਾਹਰਲੇ ਸੀ ਲੁਧਿਆਣੇ ਦਾ ਇੱਕ ਲੋਕਾ ਬੰਦਾ ਦੱਸ ਦੋ ਕਿੰਨਾ ਕ ਸੀ ਇਹਦੇ ਨਾਲ ਲੋਕਾਂ ਨੂੰ ਪਤਾ ਫੈਦਾ ਦੇ ਵਿਸ਼ਵਾਸ ਨਹੀਂ ਦਿੱਤੇ ਲੋਕਾਂ ਨੂੰ ਕਿ ਮੋਰਚਾ ਕੋਈ ਵੀ ਲੱਗਦਾ ਵਾ ਉਹ ਕੋਈ ਵੀ ਸਫਲ ਨਹੀਂ ਹੋਇਆ ਅਜੇ ਤੱਕ ਦੱਸ ਦੋ ਕਿਹੜਾ ਸਫਲ ਹੋਇਆ ਹਰੇਕ ਮੋਰਚਾ ਵੇਚਿਆ ਗਿਆ ਪਰ ਅੱਜ ਉਹਦੇ ਵਿੱਚ ਜਿਹੜੇ ਸੱਚੇ ਮੋਰਚੇ ਆ ਉਹ ਵੀ ਆਪਣੇ ਹੋ ਰਹੇ ਆ ਪਿੱਸੇ ਜਾ ਰਹੇ ਆ ਆ ਡੱਲਿਆ ਸਾਹਿਬ ਨੇ ਮੋਰਚਾ ਲਾਇਆ ਹੋਇਆ ਦੂਜੀ ਇਹ ਤਾਂ ਨਾਲ ਜਥੇਬੰਦੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਬਸਰ ਤੋਂ ਜਿਹੜੀ ਸਰਬੰਸਿਕ ਪੰਦੇਰ ਵਾਲੀ ਪੰਦੇਰ ਤਾਂ ਮੇਰੇ ਕੋਲ ਬਹੁਤ ਕੁਝ ਪਿਆ ਮੈਂ ਹਜੇ ਬੋਲਣਾ ਨਹੀਂ ਚਾਹਦਾ ਕਿਉਂਕਿ ਪਧੇਰ ਨੇ ਜਿਹੜਾ ਕੁਝ ਕੀਤਾ ਵਾ ਮੇਰੇ ਕੋਲ ਬਹੁਤ ਕੁਝ ਪਿਆ ਵਾ ਬੱਦਾਂ ਵੀ ਬੈਠਾ ਸਾਰਾ ਕੁਝ ਪਰ ਮੈਂ ਹਜੇ ਟਾਈਮ ਆਉਣ ਤੋਂ ਸਾਰਾ ਕੁਝ ਲੋਕਾਂ ਸਾਹਮਣੇ ਰੱਖਾਂਗੇ ਜਿੱਦਣ ਇਹਨਾਂ ਨੇ ਇਕੱਠਿਆਂ ਨੇ ਮੋਰਚਾ ਲਾਇਆ ਸੀ ਨਾ ਸਿੱਧੂਪੁਰ ਜੱਥੇਬੰਦੀ ਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਡੱਲੇਵਾਲ ਸਾਹਿਬ ਨੇ ਤੇ ਸਰਬੰਸਿਕ ਪਧੇਰ ਨੇ ਮਿਲ ਕੇ ਮੋਰਚਾ ਲਾਇਆ ਸੀ ਨਾ ਖਨੌਰੀ ਦੇ ਸ਼ੱਭੂ ਮੈਂ ਉਸ ਦਿਨ ਵੀ ਕਿਹਾ ਸੀ ਇਹਨਾਂ ਨੂੰ ਕਿ ਡੱਲੇਵਾਲ ਸਾਹਿਬ ਤੁਸੀਂ ਸੱਚੇ ਸੁੱਚੇ ਬੰਦੇ ਹੋ ਠੀਕ ਨਹੀਂ ਤੁਸੀਂ ਮਾਦਦਾਰ ਬੱਦੇ ਹੋ ਪਰ ਸਰਬਰ ਬੱਦੇਰ ਦਾ ਬਹੁਤ ਕੋਸ਼ ਆ ਬਹੁਤ ਕੁਸ਼ ਪਿਆ ਸਾਡੇ ਕੋਲ ਇਸ ਬੱਦੇ ਨਾਲ ਲੜ ਕੇ ਨਾ ਮੋਰਚਾ ਲਾਓ ਤੁਹਾਨੂੰ ਵੀ ਇਸ ਬੱਦੇ ਦੇ ਫੇਲ ਕਰ ਦੇਣਾ ਅੱਜ ਉਹੀ ਕੰਮ ਹੋ ਗਿਆ ਅੱਜ ਲੋਕੀ ਕਿਉਂ ਨਹੀਂ ਜਾ ਰਹੇ ਯਾਰ ਮੋਰਚੇ ਦੇ ਦੇਖੋ ਕਿਉਂ ਨਹੀਂ ਜਾ ਰਹੇ ਜੇ ਅੱਜ ਇਹ ਮੋਰਚਾ ਕੱਲੇ ਸਿੱਧੂਪੁਰ ਜੱਥੇ ਬਦੀ ਲਾਈ ਹੁੰਦੀ ਨਾ ਅੱਜ ਮੋਰਚੇ ਦੀ ਗੱਲਬਾਤ ਹੀ ਹੋਰ ਹੁੰਦੀ ਆ ਸਰਬਰ ਬੱਦੇਰ ਨੂੰ ਮੈਂ ਇੱਕ ਗੱਲ ਪੁੱਛਣੀ ਚਾਹਨਾ ਕਿ ਤੂੰ ਬੜੀਆ ਸੱਚਾਈ ਦੀਆਂ ਗੱਲਾਂ ਕਰਦਾ ਬੜਾ ਕੁਸ਼ ਕਰਦਾ ਭਗਵਾ ਪਿੰਡ ਦਾ ਤੈਨੂੰ ਬੱਬੂ ਰਾਮ ਗੜੀਏ ਯਾਦ ਆ ਤੈਨੂੰ ਮੈਂ ਦੱਸੂਗਾ ਜਦੋਂ ਤੂੰ ਆ ਗਿਆ ਸਾਡੇ ਨਾਲ ਸਾਡੇ ਨਾਲ ਬੈਠੇਗਾ ਨਾ ਤੇਰੇ ਸਾਹਮਣੇ ਬੱਦਾਂ ਲੈ ਕੇ ਬਿਠਾਵਾਂਗੇ ਇੱਕ ਬੱਦੇ ਨੂੰ ਤੂੰ ਕਿਵੇਂ ਆਪਣੇ ਥਾਣੇ ਦੇ ਵਿੱਚ ਕਿਵੇਂ ਕਟਵਾਇਆ ਗਿਆ ਕੀ ਕੁਝ ਹੋਇਆ ਉਸ ਬੱਦੇ ਨਾਲ ਇਹ ਪਧੇਰ ਦਾ ਸਾਰੀ ਗੱਲ ਕਰਾਂਗੇ ਜਦੋਂ ਮੀਡੀਆ ਸਾਹਮਣੇ ਆਊਗਾ ਸਾਡੇ ਨਾਲ ਮੈਂ ਦੁਆਰਾ ਕਹਿ ਦਰਾਂ ਪਧੇਰ ਸਾਹਿਬ ਤੁਸੀਂ ਮੈਨੂੰ ਫੋਟੋ ਬਲੌਕ ਕਰ ਸਕਦੇ ਹੋ ਫੇਸਬੁੱਕ ਤੋਂ ਕਰ ਸਕਦੇ ਹੋ ਬੱਬੂ ਰਾਮ ਗੜੀਏ ਨੂੰ ਕਰ ਸਕਦੇ ਹੋ ਬਲੌਕ ਪਰ ਸਚਾਈ ਤੋਂ ਬਲਾਕ ਨਹੀਂ ਕਰ ਸਕਦੇ ਸੱਚ ਦੇ ਸੱਚੀ ਰਹਿਣ ਯਾਦ ਆ ਜਿਹਦੇ ਬੱਬੂ ਰਾਮ ਗੜੀ ਆ ਪੰਗਵਾ ਪਿੰਡ ਤੋਂ ਜੱਡੇ ਵਾਲਾ ਗੁਰੂ ਤੋਂ ਜਿਹਦੇ ਕਣਕ ਦਾ ਘਟਾਲਾ ਫੜਿਆ ਸੀ ਤੁਸੀਂ ਕੀ ਕੀਤਾ ਉਹਦੇ ਨਾਲ ਕਿੱਡਾ ਵੱਡਾ ਧੋਕਾ ਦਿੱਤਾ ਤੁਸੀਂ ਉਸ ਬੰਦੇ ਨੂੰ ਯਾਦ ਆ ਕੋਈ ਸਰਬਨ ਬਧੇਰ ਕੋਈ ਨਹੀਂ ਮੈਂ ਯਾਦ ਕਰਾਊਗਾ ਤੂੰ ਬਹਿਲਤਾ ਸਹੀ ਕਿਸੇ ਤੇ ਸਾਦੂ ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਤੂੰ ਆਪਣੇ ਸਿੱਧੂਪੁਰ ਜੱਥੇ ਬੰਦੀ ਤੂੰ ਕਿ ਭਾਈ ਕਿਸਾਨ ਬਧੂਰ ਸ਼ਗਸ਼ ਕਬੀਟੀ ਨਾਲ ਰਲ ਕੇ ਮੋਰਚਾ ਨਾ ਲਾਓ ਨਾ ਲਾਓ ਦਾ ਲਾਓ ਇਹ ਬਹੁਤ ਕੋਸ਼ ਹੈ ਦਾ ਦੇ ਖਿਲਾਫ ਹੋਇਆ ਹੋਇਆ ਅੱਜ ਦੇਖ ਲੋ ਹਾਲਾਤ ਲੋਕਾਂ ਦਾ ਵਿਸ਼ਵਾਸ ਉੱਟ ਕੜਿਆ ਮੋਰਚਿਆਂ ਤੋਂ ਠੀਕ ਨਹੀਂ ਮੈਂ ਤਾਂ ਹੀ ਕਹਿ ਰਿਹਾ ਭਾਈ ਸੱਚ ਦੀ ਉਮਰ ਬੜੀ ਛੋਟੀ ਹੁੰਦੀ ਆ ਝੂਠ ਦੀ ਉਮਰ ਬੜੀ ਲੰਬੀ ਹੁੰਦੀ ਆ ਠੀਕ ਹੈ ਨਹੀਂ ਡੱਲੇয়াল ਸਾਹਿਬ ਤਾਂ ਹੀ ਤੇ ਮੈਂ ਕਹਿੰਦਾ ਮਰਨ ਦੋ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ ਫਰਕ ਪਰਿਵਾਰ ਨੂੰ ਪੈਣਾ ਜਾ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਨੂੰ ਪੈਣਾ ਆ ਰਾਜੇ ਵਾਲ ਵਰਗੇ ਰੁਲਦੂ ਬਾanse ਵਰਗੇ ਨੂੰ ਕੀ ਫਰਕ ਪੈਣਾ ਲੱਖੇ ਨੂੰ ਕੀ ਫਰਕ ਪੈਣਾ ਜਿਹੜੇ ਰਾਜਨੀਤੀ ਕਰਨ ਪਹੁੰਚ ਜਾਂਦੇ ਹੱਥੇ ਆਪਣੀ ਜਿਹੜੇ ਉੱਥੇ ਵੀਡੀਓ ਪਾਉਣ ਪਹੁੰਚ ਜਾਂਦੇ ਆ ਉਹਨਾਂ ਨੂੰ ਕੀ ਫਰਕ ਪੈਣਾ ਮੈਨੂੰ ਦੱਸ ਦੋ ਕੀ ਫਰਕ ਪੈਣਾ ਉਹਨੂੰ ਕੋਈ ਕੀਤੀ ਉਹਨੇ ਰਾਤ ਨੂੰ ਕੰਮ ਦੀ ਬਾ ਫੋਟੋ ਖਿੱਚ ਕੇ ਟਵਿੱਟਰ ਤੇ ਪਾ ਦਿਓ ਜੀ ਫੇਸਬੁੱਕ ਤੇ ਪਾ ਦਿਓ ਪਹਿਲਾਂ ਤਾਂ ਮੈਂ ਇਹ ਤੂੰ ਦੇਖੂਗਾ ਆਪਣੇ ਲੱਖੇ ਨੂੰ ਇਹ ਪਾਊਗਾ ਆਪਣੇ ਪਰਿਵਾਰ ਦਾ ਫੋਟੋ ਜਦ ਤੋਜਮਾਨ ਆਪਣੇ ਪਰਿਵਾਰ ਦਾ ਪਾਊਗਾ ਫੋਟੋ ਪਹਿਲਾਂ ਤੇ ਇਹਨੂੰ ਦੇਖਾਂਗੇ ਇਹ ਕਿੰਨੇ ਕ ਪਰਿਵਾਰਾਂ ਦਾ ਫੋਟੋ ਆ ਪਉਦੇ ਆ ਫਿਰ ਫੋਟੋ ਪਾ ਕੇ ਪਰਿਵਾਰਾਂ ਦੀ ਮੋਦੀ ਮੰਗਾ ਮੰਨ ਲਊਗਾ ਸਾਰੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਇਹ ਸਭ ਲੋਕਾਂ ਨੂੰ ਗੁਬਰਾ ਕਰਦਾ ਤਰੀਕਾ ਵਾ ਹੋਰ ਇਹ ਤਾਂ ਕਹਿ ਨਹੀਂ ਸਕਦਾ ਕਿ ਜੱਲਿਆ ਸਾਹਿਬ ਅਸੀਂ ਲੈਨੇ ਆ ਸਾਹਿਬ ਆਜੋ ਪਹਿਲਾਂ ਪਰ ਅੱਜ ਵਾਲ ਤੋਂ ਹਿਸਾਬ ਲਈਏ ਪਹਿਲਾਂ ਪਰ ਉਲਦੂ ਬਾਣਸੇ ਤੋਂ ਹਿਸਾਬ ਲਈਏ ਤਾਂ ਕਹਿ ਨਹੀਂ ਸਕਦਾ ਲੱਕਾ ਕਿਉਂਕਿ ਲੱਖਾ ਤਾਂ ਆਪੋ ਤਾਂ ਨਹੀਂ ਪਾਰਟੀ ਵੱਲੋਂ ਇਲੈਕਸ਼ਨ ਲੜ ਚੁੱਕਿਆ ਵਾ ਲੱਖਾ ਕੀ ਕਹੂਗਾ ਜਾਂ ਸਰਪ੍ਰਥ ਪਥੇਰ ਕੀ ਕਹੂਗਾ ਕਿ ਕਾਂਗਰਸ ਨਾਲ ਮਿਲ ਕੇ ਉਹਨੇ ਬੱਦਾ ਨਹੀਂ ਕਟਵਾਇਆ ਸਰਪ੍ਰਥ ਪਥੇਰ ਕਹੂਗਾ ਕਿ ਉਹਨੇ ਕਾਂਗਰਸ ਨਾਲ ਲੜ ਕੇ ਜੋਸ ਬੱਬੂ ਰਵਗੜੀਏ ਜਿਹਦਾ ਮੈਂ ਨਾਮ ਲੈ ਰਿਹਾ ਉਹਨੂੰ ਨਹੀਂ ਕਟਵਾਇਆ ਪੁਲਿਸ ਥਾਡੇ ਦੇ ਵਿੱਚ ਧਗਵਾ ਪਿੰਡ ਤੋਂ ਜੱਡੇ ਆਲਾ ਗੁਰੂ ਦੇ ਕੋਲ ਕਹੂਗਾ ਇਹ ਸਰਪ੍ਰਥ ਪਥੇਰ ਡੱਲੇ ਆਓ ਸਾਹਿਬ ਤੁਡੀ ਜਾਨ ਬਹੁਤ ਕੀਮਤੀ ਆ ਐਜੇ ਬੇਕਹਿਰਤ ਬੰਦਿਆਂ ਲਈ ਆਪਣੀ ਜਾਨ ਨਾ ਗਵਾਓ ਜੈਡਾ ਹੀ ਸੱਚਾ ਸੀ ਨਾ ਸਰਪ੍ਰਧੇਰ ਆਪ ਬੈੰਦਾ ਪੋਖੜ ਤਾਲ ਤੇ ਆਪ ਆਪ ਵਰਦ ਵਰਤ ਤੇ ਬੈੰਦਾ ਠੀਕ ਨੇ ਆਪ ਬੈੰਦਾ ਪਹਿਲਾਂ ਆਪਣੇ ਤੇ ਸ਼ੁਰੂਆਤ ਕਰਦਾ ਥੋਦੂ ਨਾ ਬਿਠਾਉਦਾ ਇਹ ਸਰਪ੍ਰਧੇਰ ਜੈਮ ਕੋਈ ਨਹੀਂ ਤੈਨੂੰ ਬਿਨਾ ਕਿ ਚਲਦੀ ਹੁਣ 1 2 ਦਿਨਾਂ ਤੱਕ ਪੜਾਣੇ ਆ ਪ੍ਰੋਗਰਾਮ ਉੱਥੇ ਆਉਣ ਦਾ ਬੀੜੀ ਆ ਤੇ ਸਾਹਮਣੇ ਗੱਲਬਾਤ ਕਰਾਂਗੇ ਤੇਰੇ ਨਾਲ ਜੋ ਤੂੰ ਉਸ ਭਗਵਾ ਪੇਡ ਵਾਲੇ ਨਾਲ ਕੀਤਾ ਨਾ ਕਾਂਗਰਸ ਨਾਲ ਰਲ ਕੇ ਤੇਰੇ ਸਾਹਮਣੇ ਦੱਸ ਲੋਕਾਂ ਸਾਹਮਣੇ ਰਲ ਕੇ ਸਾਰਾ ਕੁਝ ਠੀਕ ਆ ਨਾ ਜਸਟ ਵੇਟ ਐਂਡ ਵਾਚ ਦੇਖੋ ਹੁੰਦਾ ਕੀ ਆ ਓਕੇ ਜੀ ਸਤਿ ਸ੍ਰੀ ਅਕਾਲ ਜੀ